ਪਤਨੀ ਦੇ ਚਰਿੱਤਰ ਤੇ ਸ਼ੱਕ ਦੇ ਚੱਲਦਿਆਂ ਇੱਕ ਪਤੀ ਦੇ ਵੱਲੋਂ ਆਪਣੀ ਪਤਨੀ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਬਾਅਦ ਦੇ ਵਿੱਚ ਉਸ ਦੀ ਮ੍ਰਿਤਕ ਦੇਹ ਘਰ ਦੇ ਵਿੱਚ ਪਏ ਕਣਕ ਦੇ ਡਰਮ ਦੇ ਵਿੱਚ ਲੁਕੋ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਪਿੰਡ ਵਾਸੀਆਂ ਦੇ ਵੱਲੋਂ ਹੰਗਾਮਾ ਕਰਕੇ ਕਿਸੇ ਤਰੀਕੇ ਉਸ ਮਹਿਲਾ ਦੀ ਮ੍ਰਿਤਕ ਦੇਹ ਬਾਹਰ ਕਢਵਾਈ ਜਾਂਦੀ ਹੈ। ਪੁਲਿਸ ਅਧਿਕਾਰੀਆਂ ਨੂੰ ਇਸ ਸੰਬੰਧੀ ਸੂਚਨਾ ਦਿੱਤੀ ਜਾਂਦੀ ਹੈ ਤੇ ਮੌਕੇ ਤੇ ਪੁਲਿਸ ਅਧਿਕਾਰੀ ਪਹੁੰਚੇ ਹੈ ਤੇ ਸਾਰੇ ਮਾਮਲੇ ਦੀ ਜਾਂਚ ਹੁਣ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਦੱਸਦੇ ਕਿ ਇਹ ਘਟਨਾ ਫਿਰੋਜ਼ਪੁਰ ਦੇ ਨਜ਼ਦੀਕ ਦੱਸੀ ਜਾ ਰਹੀ ਹੈ। ਫਿਰੋਜ਼ਪੁਰ ਦੇ ਪਿੰਡ ਕਬਰਵਾਲਾ ਦੀ ਇਹ ਘਟਨਾ ਹੈ, ਜਿੱਥੇ ਕਿ ਇੱਕ ਮਹਿਲਾ ਦੇ ਚਰਿੱਤਰ ਦੇ ਉੱਪਰ ਪੂਰੇ ਸਹੁਰਾ ਪਰਿਵਾਰ ਨੂੰ ਸ਼ੱਕ ਸੀਗਾ, ਜਿਸ ਦੇ ਚੱਲਦੇ ਦੱਸਿਆ ਜਾ ਰਿਹਾ ਕਿ ਮਹਿਲਾ ਪਿੰਡ ਦੇ ਵਿੱਚ ਬਾਲਣ ਲੈਣ ਜਾ ਰਹੀ ਸੀ ਤਾਂ ਉਸ ਦੇ ਪਰਿਵਾਰ ਨੇ ਉਸ ਨੂੰ ਬਾਲਣ ਲੈਣ ਜਾਣ ਤੋਂ ਰੋਕਿਆ। ਬਾਅਦ ਦੇ ਵਿੱਚ ਉਸ ਨੂੰ ਘਰ ਦੇ ਅੰਦਰ ਬੁਲਾਇਆ ਗਿਆ ਤੇ ਪਿੰਡ ਵਾਸੀਆਂ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਹੈ ਕਿ ਉਸ ਮਹਿਲਾ ਦੇ ਨਾਲ ਕੁੱਟਮਾਰ ਕੀਤੀ ਗਈ ਹੈ ਤੇ ਕੁੱਟਮਾਰ ਇਸ ਹੱਦ ਤੱਕ ਕੀਤੀ ਹੈ ਕਿ ਉਸ ਨੂੰ ਕੁੱਟ-ਕੁੱਟ ਕੇ ਮੌਤ ਦੇ ਘਾਟ ਉਤਾਰ ਦਿੱਤਾ ਹੈ, ਜਿਸ ਤੋਂ ਬਾਅਦ ਪਿੰਡ ਵਾਸੀਆਂ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਹੈ ਕਿ ਉਸ ਮਹਿਲਾ ਦੇ ਮ੍ਰਿਤਕ ਦੇਹ ਬਾਅਦ ਦੇ ਵਿੱਚ ਕਣਕ ਦੇ ਡਰਮ ਦੇ ਵਿੱਚ ਹੀ ਲੁਕੋ ਦਿੱਤੀ ਜਾਂਦੀ ਹੈ। ਜਿਸ ਤੋਂ ਬਾਅਦ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਜਦੋਂ ਉਸ ਨੂੰ ਕੁੱਟਿਆ ਗਿਆ ਤਾਂ ਪਿੰਡ ਨੂੰ ਪਹਿਲਾਂ ਹੀ ਸ਼ੱਕ ਸੀਗਾ, ਜਿਸ ਦੇ ਚੱਲਦੇ ਉਹਨਾਂ ਦੇ ਵੱਲੋਂ ਕਿਸੇ ਤਰੀਕੇ ਮਹਿਲਾ ਦੇ ਮ੍ਰਿਤਕ ਦੇਹ ਉਸ ਡਰਮ ਦੇ ਵਿੱਚੋਂ ਕਢਵਾਈ ਗਈ ਹੈ ਤੇ ਪੁਲਿਸ ਅਧਿਕਾਰੀਆਂ ਨੂੰ ਸੂਚਨਾ ਦਿੱਤੀ ਹੈ। ਤਾਂ ਦੱਸਦੀਏ ਕਿ ਫਿਲਹਾਲ ਮੌਕੇ ਤੋਂ ਮਹਿਲਾ ਦਾ ਪੂਰਾ ਸਹੁਰਾ ਪਰਿਵਾਰ ਫਰਾਰ ਦੱਸਿਆ ਜਾ ਰਿਹਾ ਹੈ, ਜਿਸ ਤੋਂ ਬਾਅਦ ਹੁਣ ਪੁਲਿਸ ਅਧਿਕਾਰੀਆਂ ਦੇ ਵੱਲੋਂ ਪਿੰਡ ਵਾਸੀਆਂ ਤੋਂ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਸਾਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤਾਂ ਕਿ ਇਸ ਮਾਮਲੇ ਦੇ ਵਿੱਚ ਬਣਦੀ ਕਾਰਵਾਈ ਕੀਤੀ ਜਾ ਸਕੇ। ਤੁਸੀਂ ਵੀ ਸੁਣੋ ਪੂਰਾ ਮਾਮਲਾ ਕੀ ਹੈ ਤੇ ਪਿੰਡ ਵਾਸੀਆਂ ਦੇ ਵੱਲੋਂ ਕੀ ਕੁਝ ਇਲਜ਼ਾਮ ਲਗਾਏ ਜਾ ਰਹੇ ਹਨ।
ਪਤਾ ਨਹੀਂ ਇੱਥੇ ਬਸ ਮੈਂ ਤੇ ਆ ਗਈ, ਇੱਥੇ ਆ ਗਈ ਮੈਂ ਤੇ ਰੋਂਦੇ ਖਪਦੀ।
ਕੀ ਕੋਈ ਪਹਿਲਾਂ ਹੀ ਲੜਾਈ ਲੜੂਈ ਰਹਿੰਦੀ ਸੀ, ਕੀ ਸੀਗਾ?
ਬਸ ਆਹ ਹੀ ਸੀ ਮੇਰੇ ਕੋਲ ਤੇ ਜਦੋਂ ਜਾਂਦੀ ਉਦੋਂ ਹੀ ਰੋਂਦੀ ਜਾਂਦੀ, ਬੀਬੀ ਰੋਟੀ ਨਹੀਂ ਦਿੰਦੇ, ਬੀਬੀ ਚਾਹ ਨਹੀਂ ਦਿੰਦੇ। ਮੈਂ ਕੀ ਕਰਾਂ?
ਕਿੰਨਾ ਟਾਈਮ ਹੋ ਗਿਆ ਵਿਆਹ ਕੀਤੇ ਨੂੰ?
ਹੈਂ?
ਵਿਆਹ ਕੀਤੇ ਨੂੰ ਕਿੰਨਾ ਟਾਈਮ ਹੋ ਗਿਆ ਵੀ?
3 ਕੁ ਸਾਲ ਤਾਂ ਹੋ ਗਏ ਹੋਣੇ। ਹਾਂ, 3 ਸਾਲ ਹੋ ਗਏ। ਹਾਂ, 3 ਸਾਲ ਹੋ ਗਏ।
ਕੀ ਕਾਰਨ ਕੀ ਸੀਗਾ, ਮਾਰਦੇ ਕੁੱਟਦੇ ਕਿਉਂ ਸੀਗੇ?
ਕੀ ਪਤਾ ਹੁਣ ਇਹਨਾਂ ਨੂੰ ਪਤਾ ਹੋਵੇ, ਮੈਂ ਤੇ ਆਪਦੇ ਘਰੇ ਬੈਠੀ ਹਾਂ, ਮੈਨੂੰ ਤਾਂ ਪਤਾ ਨਹੀਂ ਕੋਈ।
ਅੱਛਾ, ਕਿਹਨੇ ਕਿਹਨੇ ਮਾਰਿਆ ਤੁਹਾਨੂੰ ਪਤਾ ਹੋਵੇ?
ਹਾਂ, ਇਹ ਤਿੰਨੇ ਹੀ ਸੀ ਘਰੇ, ਹੁਣ ਉਸ ਟਾਈਮ ਤੇ ਤਾਂ ਮੈਂ ਵੀ ਨਹੀਂ ਹੈਗੀ ਸਕੋ।
ਹੂੰ
ਤਿੰਨੇ ਹੀ ਸੀ ਇਹ, ਇੱਕ ਬੂਟਾ ਤੇ ਕੱਕਾ ਤੇ ਲੱਭੀ।
ਹੂੰ
ਹਾਂ, ਤਿੰਨੇ ਹੀ ਸੀ ਘਰੇ। ਮੈਨੂੰ ਤਾਂ ਗਈ ਰਾਤ ਪਤਾ ਲੱਗਾ ਜਦ ਸੁੱਤੀ ਪਈ ਨੂੰ ਵੀ ਆਹ ਗੱਲ ਹੋ ਗਈ।
ਮਾਰਿਆ ਇਹਨੂੰ, ਕੁੱਟੀ ਜਾਂਦੇ ਆ, ਤਿੰਨ ਚਾਰ ਵਾਰੀ ਰੋਈ ਆ ਤੇ ਬਾਅਦ ਚ ਇਹਨਾਂ ਨੇ ਖਿੱਚ ਕੇ ਅੰਦਰ ਲੈ ਆਂਦੀ ਆ ਤੇ ਇਹਦੀ ਸੱਸ ਨੇ ਬਾਹਰੋਂ ਗੇਟ ਮਾਰਤਾ ਤੇ ਸਾਰੇ ਅਸੀਂ ਗਲੀ ਇੱਥੇ ਇਕੱਠੇ ਰਹੇ ਆ। ਅਸੀਂ ਲੱਭਦੇ ਵੀ ਰਹੇ, ਕਹਿੰਦੇ ਬਾਲਣ ਨੂੰ ਗਈ ਆ ਤੇ ਸਾਨੂੰ ਸ਼ੱਕ ਸੀ ਵੀ ਅੰਦਰੇ ਮਾਰਤੀ ਤੇ ਅਸੀਂ ਬਾਅਦ ਚ ਪੈਰਵਾਈ ਤਾਂ ਕੀਤੀ ਆ ਸ਼ੱਕ ਦੇ।
ਹੂੰ ਕੌਣ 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 ਸੀਗੇ ਨਹੀਂ ਮਾਰਨ ਵਾਲੇ ਕੌਣ ਕੌਣ ਸੀ?
ਅਸੀਂ ਸਾਡੀ ਸਾਰੀ ਗਲੀ ਸੀ, ਇਹਦੀ ਸੱਸ ਵੀ, ਸਹੁਰਾ ਵੀ ਤੇ ਉਹ ਆਪ ਵੀ, ਇਹਦਾ ਘਰ ਵਾਲਾ।
ਘਰ ਵਾਲਾ।
ਹਾਂਜੀ, ਤਿੰਨੇ ਜਣੇ ਸੀ।
ਕੀ ਹੈ, ਕੀ ਕਾਰਨ ਕੀ ਸੀਗਾ, ਕਿਉਂ ਮਤਲਬ?
ਸਾਨੂੰ ਪਤਾ ਨਹੀਂ, ਕਹੀ ਜਾਂਦੇ ਸੀ ਆਖੇ ਬਾਲਣ ਨੂੰ ਜਾਂਦੀ ਸੀ, ਉੱਥੋਂ ਲੈ ਕੇ ਆਇਆ ਇਹਦਾ ਸਹੁਰਾ ਫੜ ਕੇ ਵੀ ਆ ਜਾ, ਨਹੀਂ ਬਾਲਣ ਲਿਆਉਣਾ, ਤੇ ਜਦੋਂ ਅੰਦਰ ਵਾੜੀ ਨਾਲ ਦੀ ਨਾਲ ਕੁੱਟਣ ਲੱਗ ਪਿਆ। ਇਹ ਸਾਨੂੰ ਤੇ ਇੰਨਾ ਹੀ ਪਤਾ ਆ ਤੇ ਇਹਨੂੰ ਕੁੱਟਦੇ ਮਾਰਦੇ ਤੇ ਪਹਿਲਾਂ ਵੀ ਸੀਗੇ। ਹਾਂਜੀ,
ਕਿੰਨੇ ਬੱਚੇ ਕਿੰਨੇ ਨੇ ਇਹਦੇ?
ਇੱਕ ਹੀ ਆ ਜੀ।
ਇੱਕੋ ਹੀ ਬੱਚੇ।
ਹਾਂਜੀ, ਇੱਕ ਹੀ ਬੱਚਾ। ਹਾਂਜੀ।
ਕੀ ਕਾਰਨ, ਮਤਲਬ ਤਿੰਨੇ ਜਣੇ ਨੇ ਜੇ ਜਿਹੜਾ ਮਤਲਬ ਉਹਦਾ ਘਰ ਵਾਲਾ, ਸਹੁਰਾ ਤੇ ਤਿੰਨੇ ਕੁੱਟਦੇ ਮਾਰਦੇ?
ਹਾਂਜੀ, ਤਿੰਨੇ ਹੀ। ਕੱਲ ਤੇ ਅਸੀਂ ਇਹਨਾਂ ਨੂੰ ਤਿੰਨਾਂ ਨੂੰ ਵੇਖਿਆ ਆ, ਅੱਗੇ ਤੇ ਚਲੋ ਕੱਲਾ ਘਰ ਵਾਲਾ ਹੀ ਮਾਰਦਾ ਸੀ ਤੇ ਕੱਲ ਇਹਦੇ ਸਹੁਰੇ ਨੇ ਵੀ ਮਾਰਿਆ।
ਮਾਰ ਕੇ ਫਿਰ ਕਿੱਥੇ ਰੱਖਤੀ ਉਹਨੂੰ?
ਤੇ ਮਾਰ ਕੇ ਅੰਦਰ, ਹਾਂਜੀ, ਡਰੰਮ ਵਿੱਚ ਪਾਤੀ।
ਡਰਮ ਵਿੱਚ?
ਹਾਂਜੀ।
ਕੋਈ ਪਤਾ ਨਹੀਂ ਕਾਰਨ ਦਾ ਵੀ ਕਿਉਂ ਕੁੱਟਦੇ ਮਾਰਦੇ ਸੀ ਕੀ?
ਬਸ ਉਹ ਕਹਿੰਦੇ ਸੀ ਵੀ ਅਸੀਂ ਤੂੰ ਚਲੀ ਜਾ ਤੇ ਅਸੀਂ ਆਪਦਾ ਬੇਟਾ ਦੁਬਾਰੇ ਵਿਆਹੁਣਾ, ਆਹ ਗੱਲ ਕਹਿੰਦੇ ਸੀ। ਅਸੀਂ ਤੇ ਇਹੀ ਸੁਣਦੇ ਸਾਂਗੇ ਤੇ ਬਾਕੀ ਚਲੋ ਜਿੰਨਾ ਕੁ ਅਸੀਂ ਸੁਣਿਆ ਉਨਾ ਕੁ ਤੁਹਾਨੂੰ ਅਸੀਂ ਦੱਸਤਾ।